ਨੂੰ ਫੜ ਲਾਵੀਂ ਬਾਬਾ, ਇੱਕ ਥਾਂ ਖੜ ਕੇ ਜ਼ੋਰ ਵੱਧ ਲੱਗਦਾ। ਚੰਗਾ ਭਰਾਵਾ, ਇਹੋ ਜੀ ਆਂਦੇ ਮਰਾਸੀ ਤੇ ਚਰਖਾ ਨਾਲ ਚੱਲਦੇ ਚੰਗੇ ਲੱਗਦੇ ਹੁੰਦੇ, ਗੜੇ ਤੁਰੇ ਆਉਣ ਫੇਰ ਵਧੀਆ ਲੱਗਦਾ। ਐ ਖੜਾਤਾ ਜੇ ਮੈਂ ਕਲੋਨ ਹੁੰਦਾ ਅਮਰੀਕਾ ਵਾਲਿਆਂ ਦਾ ਖੜਾ ਰਹਿਣਾ ਫਿਰ। ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਹਾਂਜੀ ਉਸਤਾਦ ਜੀ, ਕਿਵੇਂ ਲੱਗੇ?
ਜੱਜ ਕੇ ਪੜਦੇ ਜੀ।
ਤੁਸੀਂ ਦੱਸੋ ਜੀ।
ਭੋਲੀ ਦੀ ਪਸੰਦ ਹੈ।
ਭੋਲੀ ਦੀ ਪਸੰਦ ਆ।
ਹਾਂਜੀ।
ਘੈਂਟ ਆ। ਤੇ ਸੋਫਾ ਵੀ। ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਕਹਿ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਹਾਂ, ਸਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਵੈਰੀ ਗੁੱਡ ਮਾਰਨਿੰਗ ਜੀ। ਹੋਰ ਸਾਰੇ ਵਧੀਆ ਹੋ? ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਸੋ ਕੱਲ ਜਿਹੜਾ ਆਪਾਂ furniture ਦੇਖਣ ਗਏ ਸੀ, furniture ਕੱਲ ਕਰਿਆ ਆਂਦਾ ਸੀ ਸਿਲੈਕਟ ਆਪਾਂ ਸਾਰਾ। ਸੋ ਅੱਜ ਉਹਨੂੰ ਥੋੜਾ ਜਿਹਾ ਆਪਣਾ ਪਰਦੇ ਵੀ ਰਹਿੰਦੇ ਸੀ, ਪਰਦੇ ਕੱਲ ਸਿਲੈਕਟ ਕਰ ਆਂਦੇ ਸੀ, ਸੋ ਅੱਜ ਪਿਕ ਕਰਨੇ ਸੀ। ਬਾਕੀ ਸਾਰੀ ਫੈਮਿਲੀ ਘਰੇ ਆ ਤੇ ਮੈਂ ਚੱਲਿਆ, ਮੈਂ ਕਿਹਾ ਚੱਲ ਮੈਂ ਪਿਕ ਕਰਕੇ ਲੈ ਆਉਣਾ। ਅਜੇ ਟਾਈਮ ਨੌ ਹੀ ਵੱਜੇ ਆ, ਰੋਟੀ ਪਾਣੀ ਖਾ ਕੇ ਵੇਲੇ ਨਾਲ ਹੀ ਚਾਲੇ ਪਾਤੇ ਆ ਸ਼ਹਿਰ ਮੋਗੇ ਨੂੰ। ਹੁਣ ਸਵੇਰੇ ਸਵੇਰੇ ਪਹਿਲਾਂ ਸਾਰਾ ਸੈਟਲਮੈਂਟ ਕਰਕੇ ਆਇਆ, ਸਾਰੇ ਬੈੱਡਰੂਮਾਂ ਦੀ ਸੈਟਿੰਗ ਜੀ ਕਰਨ ਵਾਲੀ ਸੀ। ਇੱਕ ਬੈੱਡ ਆਪਾਂ ਉੱਤੇ ਚੜ੍ਹਾਤਾ। ਬਾਕੀ ਤੁਹਾਨੂੰ ਅੱਜ ਸ਼ਾਮ ਨੂੰ ਸਾਰਿਆਂ ਮੈਂ ਦਿਖਾਊਂਗਾ। ਸੱਚ ਹੈਗੀ ਆ ਲੋਹੜੀ, ਸਾਰਿਆਂ ਨੂੰ ਹੈਪੀ ਲੋਹੜੀ। ਸੋ ਰੱਬ ਇਦਾਂ ਹੀ ਸਭ ਨੂੰ ਤਰੱਕੀਆਂ ਬਖਸ਼ੇ, ਸਾਰੇ ਸਾਰੇ ਆਪਣੀ ਜ਼ਿੰਦਗੀ 'ਚ ਐਨ ਇੰਜੋਏ ਕਰਨ, ਖੁਸ਼ ਰਹਿਣ, ਰੱਬ ਕਿਸੇ ਨੂੰ ਵੀ ਦੁੱਖ ਨਾ ਦੇਵੇ, ਹਨਾ। ਤੇ ਕੱਲ ਨੂੰ ਹੈਗੀ ਮਾਘੀ, ਸੋ ਇੱਥੇ ਵੀ ਮੇਲਾ ਕੱਲ ਨੂੰ ਆਪਾਂ ਦੇਖਾਂਗੇ, ਮਾਘੀ ਦਾ ਮੇਲਾ ਵੀ। ਕੱਲ ਨੂੰ ਆਪਾਂ ਸੰਗਰਾਂਦ ਤੇ ਵੀ ਜਾਣਾ ਬੀੜ ਬਾਬਾ ਬੁੱਢਾ ਸਾਹਿਬ। ਸੋ ਬਾਕੀ ਅੱਜ ਮੌਸਮ ਹੈਗਾ ਸਾਫ਼, ਧੁੱਪ ਲੱਗੀ ਆ, ਮੌਸਮ ਸਾਫ਼ ਹੋ ਗਿਆ, ਹਾਲ ਕਲੀਅਰ ਆ, ਨਾਰਮਲ ਹੀ ਆ ਕੰਮ ਅੱਜ ਸ਼ਹਿਰਾਂ 'ਚ, ਲੋਹੜੀ ਆ। ਲਓ ਵੀ ਮਿੱਤਰੋ, ਸਮਾਨ ਕਰਾਤਾ ਆਪਾਂ ਲੋਡ ਤੇ ਹੁਣ ਥੋੜਾ ਹੋਰ ਸਮਾਨ ਲੈਣਾ, ਉਹ ਸਮਾਨ ਲੈ ਕੇ ਤੇ ਚੱਲਦੇ ਆ ਸਿੱਧਾ ਘਰੇ। ਜਦੋਂ ਨੂੰ ਮੈਂ ਜਾਣਾ ਉਦੋਂ ਨੂੰ ਹੀ ਉਹਨਾਂ ਨੇ ਜਾ ਵੜਨਾ। ਚਾਰ ਗੇੜੇ ਹੋ ਗਏ, ਅਲੱਗ-ਅਲੱਗ ਲੱਦਿਆ ਉਹਨਾਂ ਨੇ ਰੇੜਿਆਂ ਤੇ। ਝੋਲਾ ਵੇਖ ਕੇ ਜਾ ਦਿੱਤਾ ਚੌਦਾਂ ਰੁਪਈਆਂ ਦਾ, ਬੇਕਾਰ। ਮੇਰੇ ਨਾਲੋਂ ਪਹਿਲਾਂ ਹੀ ਪਹੁੰਚ ਗਏ, ਆ ਜਾਂਦੇ। ਇੱਕ ਤਾਂ ਪਹੁੰਚ ਵੀ ਗਿਆ, ਦੋ ਆ ਜਾਂਦੇ ਆ furniture ਵਾਲੇ ਵਿਚਾਰੇ, ਕਿਉਂਕਿ ਇੱਥੋਂ ਮੋਗਾ ਨੇੜੇ ਆ ਨਾ, ਆਪਣੇ ਪਿੰਡੋਂ ਦੂਰ ਪੈ ਜਾਂਦਾ। ਬਾਕੀ ਤੁਹਾਨੂੰ ਜਦੋਂ ਲੱਗ ਗਿਆ ਨਾ ਪ੍ਰੋਪਰ ਫੇਰ ਦਿਖਾਊਂਗਾ। ਇੱਕ ਹੋ ਜਾਂਦਾ, ਇੱਕ ਆ ਜਾਂਦਾ। ਆ ਜਾਓ, ਆ ਜਾਓ।
ਚਕਾਵਾਂਗੇ ਲੈ ਆਉਂਗੇ?
ਬਸ ਬਸ ਦੋ ਬੰਦੇ ਹੈਗੇ ਨੇ।
ਕਿਹੜੇ ਹਿਸਾਬ ਨਾਲ ਲੱਗਣੇ ਆ?
ਆਨੋ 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 ਆਨੋ।
ਹਾਂ, ਇੱਧਰ ਲਾ ਦੋ।
ਰੱਖ।
ਹੌਲੀ ਹੌਲੀ। ਚਲੋ।
ਅਰੇ ਗੱਲ ਸੁਣ, ਐ ਨਹੀਂ ਲੱਗਣੇ, ਐ ਨੂੰ ਘੁਮਾ ਕੇ।
ਹਾਂ, ਵੇਖ ਕੇ। ਹਾਂ, ਐ ਲੱਗਣਗੇ ਹਨਾ। ਬੰਦੇ ਘੈਂਟ ਆ ਵੀ, ਨਾਲੇ ਗੇੜਾ ਲਾਇਆ ਨਾਲੇ ਫਿੱਟ ਕਰਕੇ ਜਾਣਗੇ। ਬੰਦੇ ਪੂਰੇ ਘੈਂਟ ਆ। ਕੀ ਬਣਿਆ ਹੁਣ? ਹੋ ਗਿਆ ਠੀਕ ਆ? ਹੈਂ, ਲਾਗੇ ਟੀਕੇ? ਇਹ ਬੜੀਆਂ ਕੋਟੀਆਂ ਕਾਟੀਆਂ ਪਾਈਆਂ ਹੈ। ਤੌਲੇ ਕੰਬਲ ਦੇਣੇ ਪੈਣੇ ਇਹਨਾਂ ਤੇ। ਇਹ ਰਜਾਈ 'ਚ ਨਹੀਂ ਪਾਉਂਦੇ ਨਾਲ, ਰਜਾਈ 'ਚ ਪਾਉਣੇ ਪੈਣੇ ਆ, ਫੇਰ ਗੱਲ ਬਣੂਗੀ ਕੁੱਤਿਆਂ ਦੀ। ਕਿਵੇਂ ਉਸਤਾਦ?
ਬਹੁਤ ਘੈਂਟ।
ਹੈਪੀ ਘੈਂਟ ਆ। ਲੈ ਅੱਜ ਪਰਦੇ ਵੀ ਅਸੀਂ ਪਾ ਦਨੇ ਆ ਬਾਈ, ਪਰਦੇ ਬਾਅਦ ਚੋਂ ਪਾਉਨੇ ਆ, ਪਹਿਲਾਂ ਆਹ ਰਖਾ ਲਈਏ ਸਮਾਨ।
ਮੈਚ ਹੋ ਗਿਆ ਨਾ ਪਰਦੇ ਵੀ ਨਾਲ।
ਮੈਂ ਨਾ ਘੈਂਟ ਬਣ ਗਈ। ਹਾਂ, ਹੁਣ ਬਸ ਮੈਂ ਲਿਆਂਦੇ ਪਏ ਆ, ਪਾ ਦਿੰਨਾ।
furniture ਦਾ ਸਮਾਨ ਆ ਗਿਆ। ਹਾਂਜੀ।
ਚਲੋ, ਇਹ ਤਾਂ ਬੈੱਡ ਬੁੱਡ ਵਿਖਾਉਣੇ ਆ ਬਾਈ ਤੁਹਾਨੂੰ। ਘੈਂਟ ਆ ਬਾਈ ਸੋ ਆਪਦੇ ਵੱਲੋਂ ਤਾਂ।
ਹੂੰ।
ਹਜੇ ਇੱਕ ਪੀਸ ਉਹ ਵੀ ਲਈ ਆਉਂਦੇ, ਦੋ, ਇੱਕ ਪੀਸ ਦੋ ਪੀਸ ਆਉਣੇ। ਹਾਂ, ਦੋ ਇੱਧਰ ਆਉਣਗੇ। ਨਹੀਂ ਘੈਂਟ ਬਣ ਗਿਆ ਨਾ ਦਿਲ? ਚਲੋ ਯਾ
ਹੌਲੀ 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 ਹੌਲੀ। ਚਾਹ।
ਇਹਨਾਂ। ਹਾਂ, ਚਾਹ ਬਣਾਓ।
ਕਿੰਨੇ ਬੰਦੇ?
ਜਗਤੇਸ਼ ਕਿਵੇਂ ਲੱਗੇ? ਗੁੱਡ, ਨਾਈਸ। ਲੈ ਵੀ ਜਗਤੇਸ਼ ਨੂੰ ਪਸੰਦ ਆ ਗਏ। ਜਗਤੇਸ਼ ਕਹਿੰਦਾ ਓਕੇ ਆ। ਗਗਨੇ ਆ ਗਏ ਪਸੰਦ? ਨਾਈਸ। ਚਲੋ, ਇਹ ਤੇ ਮੈਂ ਬੈਠਾ ਕਰੂੰ ਕੱਲਾ ਹੀ। ਇਹ ਠੀਕ ਆ। ਲੈ ਵੀ ਲਓ ਬਈ, ਕੰਪਲੀਟ ਹੋ ਗਿਆ ਕੰਮ।
ਸਿਰਾ।
ਆ ਵੀ ਆਪਣਾ ਟੇਬਲ, ਉੱਪਰ ਸ਼ੀਸ਼ਾ ਹੈ।
ਬੱਲੇ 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 ਹੋ।
ਬੱਲੇ ਬੱਲੇ ਹੋ ਗਈ। ਲਓ ਵੀ ਬੱਲੇ ਬੱਲੇ ਹੋ ਗਈ। ਠੀਕ ਹੈ, ਹੁਣ ਚਾਰ ਆ ਤਾਂ ਜਾਣ, ਬੈਠ ਤਾਂ ਸਕਦੇ ਨਾ।
ਆ ਯਾਰ ਵੇਖੀ।
ਪੂਰਾ ਘੈਂਟ ਟੇਬਲ, ਹੁਣ ਘੈਂਟ ਬਣ ਗਿਆ ਆਪਣਾ ਡਰਾਇੰਗ ਰੂਮ।
ਹੂੰ।
ਬਾਕੀ ਆ ਜਦੋਂ ਪਰਦੇ ਪੈ ਗਏ ਨਾ, ਹੁਣ ਘੰਟੇ ਕੁ ਨੂੰ ਓਕੇ ਹੋ ਜੂ। ਇਹਨਾਂ ਲਵਾ ਲਈਏ। ਹੁਣ ਉਹ ਲਈ ਆਉਂਦੇ ਆ ਬੈੱਡ। ਹੁਣ ਬੈੱਡ ਵਾਲਾ ਰੂਮ ਉਧਰੋਂ ਖੋਲੋ। ਧੱਕਾ ਕਰਦਾ ਉਹਦੇ ਨਾਲ, ਧੱਕਾ ਕਰਦਾ ਤੂੰ। ਕੇਰਾ ਅੰਦਰ ਲਿਆਓ ਗੈਲਰੀ ਚੋਂ, ਫਿਰ ਖੋਲ ਦੇ। ਚਲੋ ਚੱਕ ਲਓ ਕੇਰਾ।
ਇੱਥੇ ਵੀ ਦਾਤਿਆ, ਸ਼ੁਕਰ ਦਾਤਿਆ ਵੇ ਤੇਰਾ ਸ਼ੁਕਰ ਦਾਤਿਆ। ਆਮ ਹੋਵਾਂ ਜਾਂ ਆਪ ਵੇਖੀ ਪੰਜਾਹ ਲੱਖ ਰੁਪਈਆ ਲਾਦਾ ਕੋਠੀ ਤੇ, ਤੇ ਮੇਰੇ ਪਲਾਗੀ ਗੱਡੀ ਤੁਰਿਆ ਜਾਂਦਾ। ਆਮ ਹੋਵਾਂ ਜਾਂ ਖਾਸ ਹੋਵਾਂ ਇਹ ਕਦੇ ਨਾ ਜਾਵਾਂ। ਐ ਕਰ ਸੌ, ਆ ਪੰਜ ਸੌ ਨਾ ਦੇ, ਇੱਕ ਸੌ ਦੇ ਦੇ ਉਧਰਲਾ। Only one hundred rupees.
ਕਿਉਂ
Excuse me, you are rich man, I am poor man. God bless you.
ਕਿਉਂ ਐਂ ਬੋਲਦਾ English?
Thank you. Excuse me, only on one hundred rupees, please get. ਓ ਮੇਰੀਆਂ ਭੈਣਾਂ ਆ ਗਈਆਂ, ਲਓ ਵੀ ਮੇਰੀਆਂ ਭੈਣਾਂ ਦੀ ਕਿਆ, ਮੇਰੀਆਂ ਭੈਣਾਂ ਹੀ ਮੇਰੇ ਭਰਾਵਾਂ ਵਰਗੀਆਂ। ਜੇ ਜੇ ਮੈਨੂੰ ਰਾਜੂ ਹੋ ਰਹੀ ਆ ਨਾ, ਜੇ ਜੇ ਇੱਧਰਲੇ ਪਰਵ ਆ, ਮੇਰੀਆਂ ਭੈਣਾਂ ਹੀ ਮੈਨੂੰ ਇਸ ਤਰ੍ਹਾਂ ਵਾ। ਤਾਂ ਕਰਕੇ ਮਾਣ ਨਾਲ ਸਾਦਾ ਹੁੰਦਾ। ਹੋਰ ਆਹ ਪਰਵ ਆਉਂਦਾ ਵਾ, ਆਏ ਸਾਲ ਆ ਜਾਂਦਾ, ਮੇਰਾ ਮਾਣ ਬਥੇਰਾ ਕਰਦਾ। ਏਡੀ ਨਹੀਂ ਗੱਲ ਕੋਈ, ਮੈਂ ਪਲਿਆ ਹੀ ਤੁਹਾਡੇ ਆਸਰੇ ਨਾਲ ਆ। ਪੁੱਤ ਐਡਾ ਕੁ ਸੀਗਾ ਜਦੋਂ ਮੈਂ ਇਸ ਘਰ ਚ ਆਉਣਾ। ਮੈਂ ਅੱਗੇ ਕੁੜੀਆਂ ਨੂੰ ਦੱਸਦਾ ਹਟਿਆ, ਮੈਂ ਕਿਹਾ ਮੇਰਾ ਤਾਂ ਪ੍ਰੂਫ ਹੀ ਉੱਡ ਗਿਆ, ਮੇਰੀ ਬੇਰੀ ਹੁੰਦੀ ਸੀ ਤੇ ਉਹਦੇ ਥੱਲੇ ਬਹਿ ਜਾਣਾ ਮੈਂ ਤੇ ਧਿਆਣੀ ਨੇ ਵੱਡੀ।
ਨੇ ਸਾਰੇ ਘਰਾਂ ਤੋਂ ਮੈਂ ਹਾੜੀ ਵੀ ਆਉਣਾ, ਸੌਣੀ ਵੀ ਆਉਣਾ, ਲੋਹੜੀ ਵੀ ਆਉਣਾ, ਦੀਵਾਲੀ ਵੀ ਆਉਣਾ, ਤੇ ਤੁਸੀਂ ਤਾਂ ਮਿਲਦੇ ਹੀ ਮੁਕੱਦਰਾਂ ਨਾਲ।
ਉਹ ਤਾਂ ਵੀ ਇੱਥੇ ਸੀ ਮੈਂ, ਇੱਥੇ ਸੀ
ਕਦੋਂ ਤੂੰ ਇੱਥੇ ਸੀ ਵੀ ਤੇ ਮੇਰੇ ਨਾਲ ਲੜ ਪਿਆ ਸੀ ਛੱਤ ਤੇ। ਆ ਮੇਰੇ ਕੋਲ ਗੱਲ ਸੁਣ ਮਰਾਸੀਆ, ਦੋ ਸੌ ਰੁਪਈਆ ਬਟੂਏ ਦੇ ਵਿੱਚ, ਇਹ ਤੈਨੂੰ ਦੇ ਤੇ ਮੈਂ ਕਰੂੰ। ਮੈਨੂੰ ਸੌ ਰੁਪਈਆ ਦਿੱਤਾ, ਮੈਂ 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 ਲੱਗਿਆ ਲਾ।
ਨਹੀਂ ਜ਼ਿਆਦਾ ਜ਼ਿਆਦਾ।
ਮਰਾਸੀ ਮਰਾਸੀ ਦਿਲ ਦੀ ਡਾਇਰੀ ਤੇ ਲਿਖ ਲੈਂਦਾ, ਔਰ ਰਜਿਸਟਰ ਨਹੀਂ ਲਾਇਆ ਮੇਰਾ ਕੋਈ।
ਚੱਲ ਸੁਣਾ ਤਾਂ ਦੇ ਫਿਰ ਕੋਈ।
ਓਏ ਆਮੀ ਬਾਬਾ ਨਾਨਕਾ, ਤੂੰ ਆਮੀ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈ ਮੇਰੇ ਮਾਲਕਾ, ਇਹੋ ਜੀਆਂ ਸਾਰੀ ਦੁਨੀਆ ਦੇ ਵਿੱਚ ਤੇਰਾ ਹੀ ਨਜ਼ਰ ਨਾ ਹੋਵੇ, ਸਾਰਾ ਜੱਗ ਆਪਣਾ ਤੇ ਕੋਈ ਨਾ ਬੇਗਾਨਾ ਹੋਵੇ, ਸਭਨਾਂ ਨੂੰ ਚਰਨਾਂ ਨਾਲ ਲਾਈ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈ ਮੇਰੇ ਮਾਲਕਾ, ਇਹੋ ਜੀਆਂ।
ਆ ਤੇਰੇ ਦਾ ਬਹੁਤ ਫੇਰ ਨਾ ਮਾਰਾ
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਇਹ ਇੱਕ ਥਾਂ ਖੜ ਜਾ
ਨੀਵਿਆਂ ਰੁੱਖਾਂ ਨੂੰ ਫਲ ਲਾਵੀਂ ਬਾਬਾ, ਇੱਕ ਥਾਂ ਖੜ ਕੇ ਜ਼ੋਰ ਵੱਧ ਲੱਗਦਾ। ਤੇ ਚੰਗਾ ਭਰਾਵਾ, ਇਹੋ ਜੀਆਂ ਆਂਦੇ ਮਰਾਸੀ ਦੇ ਚਰਖਾ ਨਾਲ ਚੱਲਦੇ ਚੰਗੇ ਲੱਗਦੇ ਹੁੰਦੇ, ਗੜੇ ਤੁਰੇ ਆਉਣ ਫੇਰ ਵਧੀਆ ਲੱਗਦੇ ਹੁੰਦੇ। ਤੇ ਤੂੰ ਮੰਨਦਾ ਹੀ ਨਹੀਂ ਇਹ ਗੱਲ ਨੂੰ। ਕੋਈ ਗੱਲ ਨਹੀਂ, ਚੰਗਾ ਮੈਂ ਖੜ ਜਾਂਦਾ। ਮੈਨੂੰ ਤਾਂ ਐਂ ਖੜਾਤਾ ਜਿਵੇਂ ਮੈਂ ਕਲੋਨ ਹੁੰਦਾ ਅਮਰੀਕਾ ਵਾਲਿਆਂ ਦਾ, ਖੜਾ ਰਹਿਣਾ ਫਿਰ। ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ ਸਾਰੀ ਦੁਨੀਆ ਦੇ ਵਿੱਚ ਕੋਈ ਨਾ ਗਰੀਬ ਹੋਵੇ, ਹੋਵੇ ਨਾ ਗਰੀਬ ਜਿਹਦੇ ਰੋਟੀ ਨਾ ਨਸੀਬ ਹੋਵੇ, ਰੁੱਖੀ ਮਿੱਸੀ ਸਭ ਨੂੰ ਖਵਾਈ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈ ਮੇਰੇ ਮਾਲਕਾ, ਇਹੋ ਜੀਆਂ। ਰਾਜੂ ਦਾ ਦਹੂਰ ਆਖੇ ਇਹੋ ਜਿਹਾ ਜ਼ਮਾਨਾ ਹੋਵੇ, ਸਾਰਾ ਜੱਗ ਆਪਣਾ ਤੇ ਕੋਈ ਨਾ ਬੇਗਾਨਾ ਹੋਵੇ, ਸਭਨਾਂ ਨੂੰ ਚਰਨਾਂ ਨਾਲ ਲਾਈ ਬਾਬਾ ਨਾਨਕਾ, ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ। ਵਾਹਿਗੁਰੂ ਆ ਗਿਆ ਵੱਡੀਆਂ ਵਧਾਈਆਂ ਬਾਬੇ ਨਾਨਕ ਨੇ ਦਵਾਈਆਂ। ਆ ਗਿਆ ਇਕਵੰਜਾ ਸੌ ਰੁਪਿਆ, ਚਾਲੀ ਮੀਟਰ ਦਾ ਸ਼ੂਟ, ਢਾਈ ਮਣ ਪੱਕੇ ਲੱਡੂ, ਲੱਕੜ ਦੀ ਮਰੂਤੀ ਕਾਰ, ਗੋਭੀ ਦੀ ਬਰਫੀ।
ਬੁੜੀ ਵਰਗਾ ਬੋਲਤਾ ਨਹੀਂ ਤੇਰਾ, ਬੁੜੀ ਵਰਗਾ ਬੋਲਤਾ ਨਹੀਂ ਕਰਦਾ।
ਹਾਂ ਨਹੀਂ ਯਾਰ, ਉਹਦੇ ਵਰਗਾ ਤਾਂ ਜੇ ਹੋਊਗਾ, ਉਹਦੀ ਉਮਰ ਜੇ ਜਾ ਕੇ ਹੋ ਜਾਊਗਾ।
ਹਾਂ
ਨਹੀਂ ਉਹ ਤਾਂ ਮੈਂ ਕਰ ਲੈਣਾ। ਮੇਰੇ ਪਰਬਾਂ ਦੀ ਖੈਰ, ਟਰੈਕਟਰਾਂ ਦੀ ਖੈਰ, ਇਨਵੇਟਰਾਂ ਦੀ ਖੈਰ, ਬਿਜਲੀਆਂ ਬੰਬੀਆਂ ਬਰਲਾਟਿਆਂ ਟੂਬਲ।
ਹਾਂ ਆ ਜਿੱਤਦਾ ਹੁੰਦਾ
ਮੁੰਡਾ ਤਾਂ ਮੈਂ ਉਸੇ ਦਾ ਹੀ ਆ, ਤਾਂ ਤਾਂ ਬਾਲਾ ਚਮਲੀ ਆ, ਮਾਣ ਨਾਲ ਹੀ ਹੈ। ਮੇਰੇ ਪਰਬਾਂ ਦੀ ਖੈਰ, ਟਰੈਕਟਰਾਂ ਦੀ ਖੈਰ, ਇਨਵੇਟਰਾਂ ਦੀ ਖੈਰ, ਜਨਰੇਟਰਾਂ ਦੀ ਖੈਰ, ਬਿਜਲੀਆਂ ਬੰਬੀਆਂ ਬਰਲਾਟਿਆਂ ਟੂਬਲਾਂ ਇੰਜਣਾਂ ਹਲਾਂ ਮੁੰਨੀਆਂ ਚਵਾਂ ਸੁਹਾਗਿਆਂ ਦੀ ਖੈਰ, ਹਾਂਡਿਆਂ ਦੀ ਖੈਰ, ਬਰਾਂਡਿਆਂ ਦੀ ਖੈਰ, ਪਰਬਾਂ ਦੇ ਲਵੇਰਿਆਂ ਤੇ ਖੈਰ, ਪਰਬਾਂ ਦੀਆਂ ਕੋਠੀਆਂ ਹਵੇਲੀਆਂ ਮਾਲ ਡੰਗਰਾਂ ਦੀ ਖੈਰ, ਰਾਜੇ ਪਰਬਾਂ ਦੀ ਖੈਰ।
ਇੱਕ ਤੈਨੂੰ ਆ ਦਿੱਤਾ ਦਸ ਹਜ਼ਾਰ ਦਾ ਲਿਆਂਦਾ ਰਾਤ ਦਾ, ਇਹ ਵੀ ਲੈ ਜਾ ਮੈਂ
ਫਿਰ ਉਹ ਨਾ ਪਰਬਾਂ ਸੁੱਖ ਮੰਗ, ਮੈਨੂੰ ਆਪ ਨੂੰ ਰੋਟੀ ਨਹੀਂ ਪੂਰੀ ਹੁੰਦੀ, ਇਹਨੂੰ ਕਿਹੜਾ ਖਵਾਊਗਾ? ਇਹ ਨਹੀਂ ਸ਼ੌਂਕ ਪਾਲਦਾ ਮਰਾਸੀ, ਇਹ ਕੰਨ ਬਹੁਤ ਖਾਂਦਾ ਇਹ।
ਤੂੰ ਆ ਤੂੰ
ਇਹਨੇ ਸੌਣ ਨਹੀਂ ਦਿਆ ਕਰਨਾ ਰਾਤ ਨੂੰ, ਮੈਂ ਤੜਕੇ ਉੱਠ ਕੇ ਵਧਾਈਆਂ ਲੈਣ ਜਾਣਾ।
ਇਹਨੂੰ ਕੀ ਪਤਾ, ਉਹ ਖਿੱਲਾਂ ਜਿਹਾ ਪਾਵਾ ਹੈਗਾ, ਰਾਸ਼ਨ ਬਣਿਆ, ਉਹ ਆਪੇ ਖਾਈ ਜਾ ਕਰੂਗਾ।
ਚੱਲ ਚੰਗਾ ਵੀ ਪਰਬਾ ਚੰਗਾ ਕਿਹੜੇ ਪੁੱਤ, ਵਧਾਈਆਂ ਤੁਹਾਨੂੰ।
ਹਾਂਜੀ।
ਚੱਕ ਬਈ।
ਨਹੀਂ ਯਾਰ, ਇਹ ਤਾਂ ਪੈਰੀ ਤੁਰਦਾ ਦਾਨ ਮਰਾਸੀ ਘੋੜੀਆਂ ਮੰਗਦੇ, ਵਛੇਰੀਆਂ ਮੰਗਦੇ, ਝੋਟੀਆਂ ਮੰਗਦੇ, ਕੱਟੇ। ਇਹਨੂੰ ਮੈਂ ਕੀ ਮੰਗੂ? ਮੈਂ ਕੀ ਆਖੂੰ ਪਰਵਾ ਦਾ ਕੁੱਤਾ ਲਿਆਂਦਾ ਵਧਾਈ ਦਾ ਜਾ ਪਰ ਭਾਈ ਯਾਰ, ਭਲਾ ਵੀਹ ਲੱਖ ਦਾ ਹੋ ਜੇ ਹੋਣਾ ਤਾਂ ਪੁੱਤ ਮੇਰੇ ਕੁੱਤਾ ਹੀ ਆ ਕਿ ਨਹੀਂ? ਤੇ ਪਰ ਨਹੀਂ, ਉਹ ਨਹੀਂ, ਇਹਨਾਂ ਦਾ ਸ਼ੌਂਕ ਇਹਨਾਂ ਦੇ ਚਾਅ ਨਾਲ ਲਿਆਂਦੇ ਜਵਾਕਾਂ ਨੇ ਨਾ ਲੈ ਇਹਨਾਂ ਦੇ।
ਬਾਹਰੋਂ ਲਿਆਏ ਆ, ਬਾਹਰੋਂ ਲਿਆ ਕੇ ਤੇ ਤਾਂ ਲੈਂਦਾ ਸੀ।
ਹੁਣ ਪਰਦੇ ਪੈਣ ਲੱਗੇ ਆ ਤੇ ਗਗਨਾ ਕਰਾ ਰਹੀ ਹੈ ਮੇਰੀ ਹੈਲਪ। ਤੇ ਹੁਣ ਪਰਦੇ ਪ੍ਰੋਪਰ ਪਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ ਕਿੱਦਾਂ ਲੱਗਦੇ ਆ। ਇਹ ਸਿਆਣੇ ਬਹੁਤ ਆ ਪੁੱਤ, ਹੈਲਪ ਬਹੁਤ ਕਰਾਉਂਦੇ ਆ। ਆ ਜਾ ਦਰਪੀਤ, ਲੈ ਆ ਜਲਦੀ। ਲਓ ਬਈ, ਹੁਣ ਦੇਖੋ ਘੈਂਟ ਬਣ ਗਿਆ ਨਾ, ਪਰਦੇ ਵੀ ਲੱਗ ਗਏ ਆ ਤੇ ਹੁਣ ਬਣ ਗਈ ਘੈਂਟ ਗੱਲਬਾਤ। ਪਰਦਿਆਂ ਤੋਂ ਬਿਨਾਂ ਗੱਲ ਨਹੀਂ ਬਣਦੀ। ਬਾਕੀ ਹੁਣ ਉਸਤਾਦ ਘੈਂਟ ਆ। ਲਓ ਬਈ, ਐਂਡ ਗੱਲਬਾਤ ਇੱਧਰ ਦੇਖ ਆ ਕੇ ਸੀਨ ਘੈਂਟ ਬਣ ਗਿਆ। ਹਾਂਜੀ ਉਸਤਾਦ ਜੀ, ਕਿਵੇਂ ਲੱਗੇ?
ਜੱਜ ਕੇ ਪੜਦੇ ਜੀ।
ਤੁਸੀਂ ਦੱਸੋ ਜੀ।
ਭੋਲੀ ਦੀ ਪਸੰਦ ਹੈ।
ਭੋਲੀ ਦੀ ਪਸੰਦ ਆ?
ਹਾਂਜੀ।
ਘੈਂਟ ਆ।
ਬਾਲੇ ਘੈਂਟ। ਪੂਰੀ ਫੁੱਲ।
ਹਾਂ, ਆ ਵੀ ਹੁਣ ਓਕੇ ਹੋ ਗਈ।
ਹਾਂਜੀ।
ਆ ਵੀ ਓਕੇ ਹੋ ਗਿਆ। ਇਹਦੇ ਤੇ ਆ ਬੈੱਡ ਓਕੇ ਹੋ ਗਏ।
ਫੁੱਲ। ਹਾਂਜੀ।
ਇਹਦੀ ਆ ਤਾਰ ਰਹਿੰਦੀ ਆ, ਬਾਅਦ ਚੋਂ ਲਾ ਲਾਂਗੇ।
ਹਾਂਜੀ।
ਗੱਦੇ ਲਾਤੇ ਤੇ ਆਪਦੀ ਚਾਦਰ ਵਿਛਾ ਲਓ।
ਹਾਂਜੀ, ਫੁੱਲ ਮੈਚਿੰਗ ਹੋ ਗਈ ਜੀ।
ਹਾਂ, ਹੋ ਗਈ ਨਾ ਮੈਚਿੰਗ, ਬੈੱਡਰੂਮ ਬਣ ਗਿਆ ਘੈਂਟ।
ਹਾਂਜੀ। ਘੈਂਟ, ਨਜ਼ਰ ਨਾ ਲੱਜੇ।
ਚਲੋ ਹੁਣ ਪੀੜਾ ਸੈੱਟ ਕੇਰਾਂ ਤਾਂ ਇੱਥੇ ਕਰਤਾ ਤੇ ਆ ਇੱਥੇ ਲਾਤੇ ਆ ਵੀ, ਠੀਕ ਹੈ ਨਾ?
ਉਹ ਤਾਂ ਸੋਫਿਆਂ ਵਾਲਾ ਵੀ ਘੈਂਟ ਬਣ ਗਿਆ। ਹਾਂਜੀ, ਇਹ ਵੀ ਠੀਕ ਹੈ।
ਤੇ ਆ ਵੀ ਗ੍ਰੇ ਹੋ ਗਿਆ ਹਨਾ, ਤੇ ਨਾਲ ਹੀ ਪਰਦੇ ਵੀ ਗ੍ਰੇ ਤੇ ਸੋਫਾ ਵੀ ਗ੍ਰੇ ਹੋ ਗਿਆ ਹਨਾ।
ਹਾਂਜੀ। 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 ਫੁੱਲ ਮੈਚ ਪੜਦੇ ਨੂੰ ਚਾਚੀ ਬੜੇ ਗਈ ਸੀ।
ਹਾਂ, ਬਾਕੀ ਅੱਜ ਜਿਹੜਾ ਕੰਮ ਹੋਰ ਰਹਿੰਦਾ ਫਿਰ ਰਿਵਿਊ ਦੇਵਾਂਗੇ। ਹੁਣ ਪੀਨੇ ਚਾਹ। ਕਿੱਥੇ ਮੇਰੀ ਚਾਹ ਆ ਭਾਈ? ਆ ਟੇਬਲ ਤੇ। ਹਾਂਜੀ ਬਾਈ, ਕੀ ਹਾਲ ਆ? ਚੱਲੀਏ ਮੈਕਡੋਨਲਡ ਚੱਲੀਏ? ਰੈਡੀ ਹੋ ਜਾਓ ਫਿਰ, ਰੈਡੀ ਹੋ ਜਾਓ, ਕੱਪੜੇ ਪਾ ਲਓ ਵਧੀਆ। ਨੀਕਰ ਤਾਂ ਪਾਈ ਬੈਠਾ, ਨੀਕਰ ਪਾਈ, ਠੰਡ ਨਹੀਂ ਲੱਗਦੀ? ਚੱਲੀਏ ਫਿਰ, ਚਲੋ। ਲਓ ਵੀ ਮਿੱਤਰੋ, ਲੋਹੜੀ ਲਾਤੀ ਆਪਾਂ ਵਿਹੜੇ 'ਚ। ਬਹੁਤਾ ਪਾਥੀਆਂ ਇੰਨੀਆਂ ਕੁ ਕਿ ਹੋਰ ਲਾਈਏ ਦਿਲ? ਲਾ ਵੀ ਮਸਾਂ ਅੱਗ ਚਲਾਈ ਆ ਬਿਨਾਂ ਤੇਲ ਤੋਂ। ਆ ਜਾਓ ਹੁਣ ਸਾਰੇ ਬਾਹਰ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਾਰੀਆਂ ਕੁਰਸੀਆਂ ਐ ਨੂੰ ਕਰਦੇ। ਆ ਜਾਓ, ਬੈਠ ਜਾਓ। ਲੋਹੜੀ ਚੱਲ ਪਈ ਆ, ਅੱਗ ਸੇਕਿੰਗ ਆ। ਗਗਨੇ ਸਾਡੀ ਕੀ ਲੈ ਕੇ ਆਈ ਆ? ਤਿਲ ਲਿਆ, ਅਸੀਂ ਲੈ ਕੇ ਆਏ ਆ। ਮੂੰਗਫਲੀ ਵੀ ਲੈ ਆਓ, ਥਾਲੀ ਭਰ ਲਿਓ। ਉਹਨੂੰ ਕਹਿ ਥਾਲੀ ਦੀ ਥਾਲੀ ਚ ਪਾ ਲਿਆ ਮੂੰਗਫਲੀਆਂ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਐਸੇ ਹੈ ਨਾ?
ਹਾਂਜੀ।
ਚੱਲ ਖੁਸ਼ੀ ਕਹਿ,
ਇਸ ਤਰ੍ਹਾਂ ਪੁੱਤ ਕਹਿ।
ਬੋਲ। ਐ ਕਹਿ, ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਸੱਤ ਵਾਰੀਆਂ ਪਾ ਦੋ। ਈਸਰ ਆ, ਬੋਲ, ਪਾ ਵੀ ਨਾਲ।
ਇਸ ਤਰ੍ਹਾਂ ਦਲਿੱਦਰ ਜਾ
ਦਲਿੱਦਰ ਜਾ, ਦਰਦੀ ਜੜ ਚੁੱਲ੍ਹੇ ਪਾ।
ਦਲਿੱਦਰ ਦੀ ਜੜ ਚੁੱਲ੍ਹੇ ਪਾ। ਐ ਪਾ, ਤੂੰ ਵੀ ਕਹਿ।
ਪਾ ਸੱਤ ਵਾਰੀ ਪਾ ਦੋ।
ਹੈਂ? ਕਹਿ ਈਸਰ ਆ, ਕਹਿ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਹਾਂ ਸਹੀ ਆ, ਗਗੜੇ ਨੇ ਨੀ ਕਿਹਾ।
ਆਹੋ ਸੱਤ ਕਰ ਦੇ ਪੂਰੇ।
ਈਸਰ ਆ, ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਈਸਰ ਆ, ਦਲਿੱਦਰ ਜਾ, ਦਲਿੱਦਰ ਦੀ ਜੜ।
ਇਹ ਅੱਗ ਬੱਚ ਲੱਗ ਗਈ ਨਾ।
ਓ ਪਾਪਾ ਜੀ, ਤੁਹਾਡੇ ਝੋਲੀ 'ਚ ਤੁਸੀਂ ਡੋਲ ਸੀ।
ਲੋਹੜੀ ਮਾਂ ਖੁਸ਼ੀਆਂ ਦੇਵੇ ਸਾਰੇ ਪਰਿਵਾਰ ਨੂੰ, ਤੰਦਰੁਸਤੀਆਂ ਬਖਸ਼ੀ ਤੇ
ਪਾਪਾ ਜੀ, ਮੈਨੂੰ
ਐਸੇ ਪਾ ਦੇ,
ਖੁਸ਼ੀਆਂ ਖੇੜੇ ਹੀ ਆਉਂਦੇ ਰਹਿਣ।
ਦਿਓ,
ਮੂੰਗਫਲੀ ਪਾ ਦੇ, ਰਿਉੜੀਆਂ ਪਾ ਦੇ ਥੋੜੀਆਂ ਥੋੜੀਆਂ,
ਇਹ ਇੰਨੀ ਕਾਹਦੀ ਉੱਡਣ ਲੱਗੀ?
ਮੂੰਗਫਲੀ ਰਿਓੜੀਆਂ ਪਾਓ।
ਮੈਨੂੰ ਵੀ ਦੇ ਦੋ।
ਉਹ ਵੀ ਪਾ ਦੇ ਥੋੜੀਆਂ ਥੋੜੀਆਂ, ਮੈਨੂੰ ਵੀ ਦੇ ਥੋੜੀਆਂ। ਚੱਕ ਮੂੰਗਫਲੀ ਦੇ ਦਿੱਤੀ ਹੁਣ ਲੋਹੜੀ ਨੂੰ।
ਆ ਜਾਂਦੀਆਂ ਦਿਨ ਪੈ ਕੇ ਆ ਜਾਂਦੇ ਪੁੱਤ।
ਕੀ ਹੁੰਦਾ ਪਹਿਲਾਂ?
ਈਸਰ ਆ, ਦਲਿੱਦਰ ਜਾ,
ਈਸਰ ਆ, ਦਾ ਮੱਕੀ ਦੀ ਰੋਟੀ ਪਿਉਣੀ ਅੱਜ ਕੱਲ ਖਾਂਦੀ, ਸਾਗ ਸਰੋਂ ਦਾ ਮੱਕੀ ਦੀ ਰੋਟੀ ਪਿਉਣੀ ਅੱਜ ਕੱਲ ਖਾਂਦੀ ਨੀ, ਜਿਸਦੀ ਜਿੱਤੇ ਮੋਟੀ ਹੁੰਦੀ ਜਾਂਦੀ ਨੀ,
ਦਲਿੱਦਰ ਤੋਂ ਕੀ ਜਾਂਦੀ ਡਿੱਗਦੀ
ਗਿੱਜ ਗਈ।
ਜਿੱਤੀ ਤੇ ਮੋਟੀ ਹੁੰਦੀ ਮੋਟੀ ਹੁੰਦੀ ਜਾਂਦੀ ਨੀ, ਜਿੱਤੀ
ਗਿੱਜ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ, ਗਿੱਜ ਗਈ ਪੀਜੇ।
ਤੁਸੀਂ ਮਗਰ ਚੱਕਿਆ ਕਰੋ ਨਾ ਤੁਸੀਂ, ਫਿਰ ਫਾਇਦਾ ਕੀ ਤੁਹਾਡਾ?
ਤੇ। ਮੇਰੇ ਪਿੱਛੇ ਤਾਂ ਕਿਸੇ ਨੇ ਨਹੀਂ ਆਉਣਾ। ਮੈਨੂੰ ਹਜੇ ਬਹੁਤ ਆਉਂਦੀਆਂ,
ਹਾਂ ਖਿੱਚ ਕੇ,
ਸੱਚੀ।
ਪਰ ਮੈਂ ਨੱਚਣਾ ਹੀ, ਮੈਂ ਬੋਲੀ।
ਹਾਂ ਹਾਂ ਨੇੜੇ ਜੋ ਪਾ, ਇੱਧਰ ਪਾ, ਚੱਲ ਚੱਲ।
ਗਿੱਜ ਗਿਆ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਤੋਂ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਤੋਂ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ।
ਬਾਤ ਨਹੀਂ,
ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ
ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ।
ਚੱਲ ਅੱਛਾ।
ਵਾਹ ਜੀ।
ਹੁਣ ਇੱਕ ਹੋਰ ਪਾ।
ਖਿੱਚ ਕੇ ਪਾ ਮੜ ਗਈਆਂ।
ਮੈਂ ਗਈ ਸੀ ਮੇਲੇ ਝੁੱਡੂ ਮਜ਼ੇ ਮਜ਼ੇ ਆ ਗਿਆ।
ਹਾਂ
ਮੈਂ ਗਈ ਸੀ ਮੇਲੇ ਝੁੱਡੂ ਮਜ਼ੇ ਮਜ਼ੇ ਆ ਗਿਆ। ਮੈਂ ਖਾਧੀਆਂ ਖਿੱਲਾ ਝੁੱਡੂ, ਦੋ ਗੱਪੇ ਖਾ ਲਿਆ ਨੀ, ਫੇਰ ਕੀ ਹੋਇਆ?
ਗੱਪੇ ਖਾ ਲਿਆ,
ਹੋਣਾ ਦੀ ਸੀ ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ
ਉਹ ਗੱਪਾ ਖਾ ਲਿਆ ਨੀ ਗੋਲ
ਗੋਲ
ਗੱਪਾ ਉਹਦੇ
ਗੱਪਾ ਦਾ।
ਗੱਪਾ ਉਹਦੇ ਸੰਗ ਵਿੱਚ ਅੜ ਗਿਆ।
ਸੰਗ ਵਿੱਚ।
ਇਹ ਟੀਮ ਮਾੜੀ ਹੈ ਇਧਰਲੀ।
ਕੋਈ ਨਾ,
ਤੁਸੀਂ ਕਿਹੜੇ ਕੱਟਦੇ ਆ? ਤੁਸੀਂ ਕੋਈ ਗਈ।
ਬੋਲੀਆਂ ਤਾਂ ਪਾਈਆਂ ਮੈਂ।
ਬਾ ਕੱਲੀਆਂ ਬਹਿ ਕੇ ਭਾਵੇਂ ਬੋਲੀਆਂ ਪਾ ਲਾ।
ਹੋਵੇ ਵੀਰੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੇ ਵੀਰੋ ਬਾਪੂ ਕੱਲਾ ਮੱਝਾਂ ਚਾਰਦਾ। ਉੱਚੇ ਟਿੱਬੇ ਮੈਂ ਪਾਥੀਆਂ ਪਾਥਦੀ, ਉੱਚੇ ਟਿੱਬੇ ਤੇ ਮੈਂ ਪਾਥੀਆਂ ਪਾਥਦੀ, ਉੱਤੋਂ ਦੀ ਲੰਘਦਿਆ ਹਾਥੀ, ਜੇ ਮੈਨੂੰ ਪਤਾ ਹੁੰਦਾ ਇੱਕ ਮਾਰਦੀ ਥਾਪੀ, ਜੇ ਮੈਨੂੰ ਪਤਾ ਹੁੰਦਾ ਇੱਕ ਮਾਰਦੀ ਥਾਪੀ, ਜੇ ਮੈਨੂੰ ਪਤਾ ਹੁੰਦਾ ਇੱਕ ਮਾਰਦੀ ਥਾਪੀ।
ਇੱਕ ਮਾਰਦੀ ਥਾਪੀ, ਇੱਕ ਮਾਰਦੀ ਪਾਥੀ, ਪਾਥੀ ਮਾਰਦੀ ਕਿ ਪਾਥੀ?
ਥਾਪੀ ਪਾਥੀ
ਉਹਨੂੰ ਥਾਪੀ ਕਹਿੰਦੇ ਆ, ਪਾਥੀਆਂ ਨਹੀਂ ਥਾਪੀ।
ਥਾਪੀ।
ਪਾਥੀ
ਪਾਥੀ, ਤੂੰ ਥਾਪੀ ਕਿਹਾ?
ਪਾਥੀ।
ਉਹਨੂੰ ਥਾਪੀਆਂ ਵੀ ਕਹਿੰਦੇ ਆ,
ਨਹੀਂ, ਥਾਪੀ ਕਿਆ ਤੂੰ ਥਾਪੀ ਕਿਆ
ਅੱਛਾ ਚੱਲ ਚੱਲ ਕੋਈ ਨਹੀਂ, ਚੱਕ ਦੇ।
ਥਾਪੀਆਂ ਵੀ ਕਹੀ ਦੀਆਂ।
ਗਿੱਧਾ ਨਹੀਂ ਮਗਰ ਪਾਉਂਦੇ ਬੰਦੇ ਬਈ, ਸਪੋਰਟ ਨਹੀਂ ਕਰ ਰਹੇ।
ਹਾਂ, ਇਹ ਥਾਪੀ ਵਾਲਾ ਕਹਿੰਦੇ Majhe ਵਾਲੀ ਪਾਥੀ ਨੂੰ
ਚੱਲ ਬਈ ਚੱਲ।
ਚੱਲ
ਅੱਛਾ ਪਾਥੀ, ਅਰੇ ਪਾਥੀ ਮਾਰਨੀ ਚਾਹੀਦੀ ਨਾ।
ਥਾਪੀ। ਹਾਂ।
ਤੂੰ ਪਾਥੀ ਤਾਂ ਤੂੰ ਇੱਟ ਕਿਆ ਕਰਦੀ, ਤੂੰ ਇੱਟ ਇੱਟ ਠੋਕ ਦੇ।
ਦੀਆਂ।
ਨੱਪੀ ਦੇ, ਛੱਡਿਆ ਨਾ ਕਰੋ ਕੁੱਤੇ ਦੇ ਉੱਤੇ।
ਦੀਦੀ, ਜਿੰਨੇ ਨੰਬਰ ਕੱਟੇ ਮੇਰੇ ਅਸੀਂ
ਚੱਲ ਗੱਗੂ ਪਾ।
ਗੱਗੂ ਆਉਂਦੀ ਇੱਕ ਛੱਡ ਦੇ।
ਤੇਰੀਆਂ ਦੋ ਬੋਲੀਆਂ ਹੋਈਆਂ, ਚਾਰ ਹੋਈ।
ਨਹੀਂ ਕਰਦੇ ਚਾਰ ਨੰਬਰ ਉਹਦੇ ਦੋ, ਜੇ ਪਾਤੀਆਂ ਤਾਂ ਚਾਰ।
ਪਾਊਗੀ। ਬਾਰੀ ਬਰਸੀ ਖੱਟਣ ਗਿਆ ਸੀ, ਪਾ ਦੇ ਕੋਈ।
ਆ ਡੈਡੀ ਆ ਕੀ ਹੁੰਦਾ?
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦੇ ਲੱਡੂ ਲੱਡੂ।
ਬਾਰੀ ਬਰਸੀ ਖੱਟਣ ਗਿਆ। ਚੱਲ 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 ਸੰਗਣਾ।
ਸ਼ਾਮੇ ਵਾਂਗੂ ਜੱਟ ਦੇ ਜਲੋਸ ਨੀ, ਬਿੱਲੋ ਬਿੱਲੋ ਹੋਣ ਵਾਲ ਨੇ ਮੈਟ ਹੋ ਜਾਂਦੇ, ਹਜੇ ਤੱਕ ਮਿੱਤਰਾਂ ਦੇ ਚੱਕਵੇਂ ਆ ਪੋਜਨੀ। ਹੌਲੀ ਹੌਲੀ ਹਾਰੇ ਨੂੰ ਤੋਰਦਾ, ਹੌਲੀ ਨੂੰ ਚੱਤਿਆ ਹੈ ਹਨੇ ਇਹ ਆ ਜੱਟੀਏ, ਜੱਟ ਨਾਲ ਪੈਂਟ ਸਟਰੇਟ ਆ ਜੱਟੀਏ, ਨੀ ਅਸਲੇ ਦੀ ਲਾਦੀ ਆ ਸ਼ੇਪ ਆ ਜੱਟੀਏ, ਮੈਂ ਪਟਣ ਦੀ ਮਾਰੀ।
ਪਟਣ ਦੀ ਮਾਰੀ। ਹਾਂ ਆਏ।
ਪੀਣਾ ਪੈਣਾ ਲੋਹੜੀ ਤੇ ਪੀਦਾ ਗੱਗੇ ਮਿੱਠੇ ਵਾਲਾ ਫੜ ਪੁੱਤ।
ਸਾਢੇ ਪੰਜ ਪੁਆਇੰਟ ਹੋਏ ਆ। ਹਾਂ ਬਈ, ਆ ਕੀ ਹੁੰਦਾ?
ਹਾਂਜੀ, ਰੋਟੀ ਨਹੀਂ ਖਾਧੀ, ਗਰਮੀ ਪੈ ਜੂ।
ਛੇ ਪੁਆਇੰਟ ਹੋਇਆ, ਮੈਂ ਹਾਫ ਤਾਂ ਸੁਣਾਇਆ ਵਾ ਨਾ।
ਹਾਂ, ਆਪ ਸੁਣਾਇਆ ਬਈ। ਹਾਂ ਹਾਂ, ਹੋ ਗਏ ਹੋ ਗਏ।
ਛੇ ਹੋਇਆ, ਛੇ ਹੋਇਆ ਮੇਰੇ।
ਆ ਲੈ ਲੈ ਜਮੇ ਥੋੜਾ, ਤੂੰ ਵੀ ਥੋੜਾ ਫੜ ਫੜ ਛੇਤੀ।
ਹੂੰ, ਲੋਹੜੀ ਆਪਣੀ ਮੱਧਮ ਪੈ ਗਈ।
ਬਾਜਰੇ ਦਾ ਸਿੱਟਾ,
ਵੇਖ ਮੈਂ
ਬਾਜਰੇ ਦਾ ਸਿੱਟਾ ਆਏ ਹਾਂ।
ਬਾਜਰੇ ਦਾ ਸਿੱਟਾ ਵੇ ਐਸਾ ਤਲੀ ਤੇ ਮਰੋੜਿਆ, ਰੁੱਸੜਾ ਜਾਂਦਾ ਮਾਹੀਆ, ਰੁੱਸੜਾ
ਵਾਈਆ।
ਮੇਰੇ ਛੇ ਉਹਦੇ।
ਜਾਂਦਾ ਮਾਹੀਆ ਵੇ ਐਸਾ ਤਲੀ ਤੇ ਮਰੋੜਿਆ, ਰੁੱਸੜਾ ਜਾਂਦਾ ਮਾਹੀਆ।
ਮੈਂ ਚ ਨਾ ਬੋਲਿਆ ਕਰ ਜੋ ਗਾਉਂਦੀ ਹੈ। ਹਾਂ, ਇਹ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ ਗਿਆ।
ਚੁੱਲ੍ਹੇ ਪਾ।
ਹਾਂ, ਬਾ ਹੋ ਗਿਆ, ਓਕੇ ਹੋ ਗਿਆ ਬਈ।
ਮੰਮਾ, ਮੈਨੂੰ ਉਹ ਯਾਦ ਆਇਆ।